ਪਹਿਲਾਂ ਉਸ ਦਿਨ ਮਾਫੀ, ਉਹ ਕਹਿੰਦੀ ਮਾਫੀ ਮੰਗ ਲਈ ਹੈ, ਉਹ ਜਿਹੜੀ ਉਹਨਾਂ ਨੂੰ ਮਾਫੀ ਦਿੱਤੀ ਜਾਵੇ। ਬਾਹਰ ਮੀਡੀਆ ਜਾ ਕੇ ਵੀ ਉਹਨਾਂ ਨੇ ਕਿਹਾ ਵੀ ਮਾਫੀ ਮੰਗ ਰਹੇ ਆ ਉਹ, ਉਹਨਾਂ ਨੂੰ ਅਣਜਾਣੇ 'ਚ ਗਲਤੀ ਹੋਈ ਹੈ। ਕੋਈ ਇਸ ਮਾਮਲੇ ਤੇ ਕੋਈ ਚਰਚਾ ਹੋਈ ਹੈ ਜੀ?
ਉਹਨਾਂ ਦੀ ਸੌਰੀ ਤੋਂ ਲੱਗ ਰਿਹਾ ਸੀ ਵੀ ਉਹ ਐਕਚੁਅਲ 'ਚ ਸੌਰੀ ਮੰਗਣਾ ਚਾਹੁੰਦੇ ਨੇ, ਪਰ ਜੇ ਉਹ ਚਾਹੁੰਦੇ ਤਾਂ ਬਾਬਾ ਜੀ ਨਾਲ ਉਹਨਾਂ ਦੇ ਫਾਦਰ ਸਾਹਿਬ ਵੀ ਕੰਗਣਾ ਦੇ ਉਸ ਦਿਨ ਹਾਜ਼ਰ ਸੀਗੇ ਤੇ ਉਹ ਬਾਬਾ ਜੀ ਨੂੰ ਮਿਲ ਕੇ ਸਾਈਡ ਤੇ ਗੱਲ ਕਰ ਸਕਦੇ ਸੀ। ਤੇ ਮੈਂ ਨਹੀਂ ਮੰਨਦਾ ਵੀ ਪੰਜਾਬੀ ਦਿਲ ਦੇ ਛੋਟੇ ਹੁੰਦੇ ਆ ਵੀ ਉਹ ਮਾਫੀ ਨਾ ਦੇਣ।
kanganaranaut ਦੇ ਮਾਣਹਾਨੀ ਕੇਸ ਵਿੱਚ ਅੱਜ ਫੇਰ ਅਦਾਲਤ ਵਿੱਚ ਪੇਸ਼ੀ ਹੋਈ ਹੈ, ਤਾਂ ਸਾਡੇ ਨਾਲ ਵਕੀਲ ਮੌਜੂਦ ਨੇ, ਪੂਰੀ ਗੱਲਬਾਤ ਕਰਦੇ ਹਾਂ। ਬੈਨੀਵਾਲ ਸਾਹਿਬ, ਕੀ ਅੱਜ ਮਾਮਲਾ ਸੀ ਸਾਰਾ? ਅੱਜ ਫੇਰ ਤਰੀਕ ਸੀ ਤੇ ਕੀ ਤੁਸੀਂ ਕੀ ਐਪਲੀਕੇਸ਼ਨ ਲਗਾਈ, ਉਹਨਾਂ ਵੱਲੋਂ ਕੀ ਅਪੀਲ ਕੀਤੀ ਗਈ?
ਉਹਨਾਂ ਵੱਲੋਂ ਲਾਸਟ ਡੇਟ ਤੇ ਪਰਮਾਨੈਂਟ ਐਗਜ਼ੰਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਕੰਗਣਾ ਵੱਲੋਂ ਤੇ ਕੋਰਟ ਨੇ ਸਾਡੇ ਤੋਂ ਉਹਦਾ ਜਵਾਬ ਮੰਗਿਆ ਸੀ। ਅਸੀਂ ਅੱਜ ਕੋਰਟ ਦੇ ਵਿੱਚ ਰਿਟਨ ਜੋ ਰਿਪਲਾਈ ਫਾਈਲ ਕੀਤਾ ਹੈਗਾ ਤੇ ਕੋਰਟ ਨੇ ਸਾਡਾ ਰਿਪਲਾਈ ਸਬਮਿਟ ਕਰਵਾਉਣ ਤੋਂ ਬਾਅਦ ਦੋਹਾਂ ਧਿਰਾਂ ਨੂੰ ਬਹਿਸ ਵਾਸਤੇ ਕਿਹਾ ਸੀ, ਪਰ ਉਹਨਾਂ ਦੇ ਵਕੀਲ ਸਾਹਿਬ ਨੇ, ਕੰਗਣਾ ਦੇ ਵਕੀਲ ਸਾਹਿਬ ਆਏ ਸੀ, ਉਹਨਾਂ ਨੇ ਕੋਰਟ ਨੂੰ ਬੇਨਤੀ ਕੀਤੀ ਹੈ ਵੀ ਅਸੀਂ ਇਹਦਾ ਜੋ ਜਵਾਬ ਸਾਡੀ ਸਾਈਡ ਤੋਂ ਰਿਪਲਾਈ ਫਾਈਲ ਕੀਤਾ ਗਿਆ, ਉਹ ਉਹਦਾ ਰੀਜੁਆਇੰਡਰ ਦੇਣਾ ਚਾਹੁੰਦੇ ਨੇਗੇ ਕੋਰਟ ਦੇ ਵਿੱਚ, ਤੇ ਕੋਰਟ ਨੇ ਉਹਨਾਂ ਨੂੰ ਰੀਜੁਆਇੰਡਰ ਵਾਸਤੇ ਇੱਕ 2/12 ਤੱਕ ਦੀ ਤਰੀਕ ਦਿੱਤੀ ਹੈ ਜੀ।
ਪਹਿਲਾਂ ਉਸ ਦਿਨ ਮਾਫੀ, ਉਹ ਕਹਿੰਦੀ ਮਾਫੀ ਮੰਗ ਲਈ ਹੈ, ਉਹ ਜਿਹੜੀ ਉਹਨਾਂ ਨੂੰ ਮਾਫੀ ਦਿੱਤੀ ਜਾਵੇ। ਬਾਹਰ ਮੀਡੀਆ ਜਾ ਕੇ ਵੀ ਉਹਨਾਂ ਨੇ ਕਿਹਾ ਵੀ ਮਾਫੀ ਮੰਗ ਰਹੇ ਆ ਉਹ, ਉਹਨਾਂ ਨੂੰ ਅਣਜਾਣੇ 'ਚ ਗਲਤੀ ਹੋਈ ਹੈ। ਕੋਈ ਇਸ ਮਾਮਲੇ ਤੇ ਕੋਈ ਚਰਚਾ ਹੋਈ ਹੈ ਜੀ?
ਨਹੀਂ, ਇਸ ਮਾਮਲੇ ਤੇ ਕੋਈ ਚਰਚਾ ਨਹੀਂ ਹੋਈ ਜੀ। ਦੇਖੋ, ਕੋਰਟ ਦੇ ਵਿੱਚ ਉਹਨਾਂ ਦੀ ਸੌਰੀ ਤੋਂ ਲੱਗ ਰਿਹਾ ਸੀ ਵੀ ਉਹ ਐਕਚੁਅਲ 'ਚ ਸੌਰੀ ਮੰਗਣਾ ਚਾਹੁੰਦੇ ਨੇ, ਪਰ ਜੇ ਉਹ ਚਾਹੁੰਦੇ ਤਾਂ ਬਾਬਾ ਜੀ ਨਾਲ ਉਹਨਾਂ ਦੇ ਫਾਦਰ ਸਾਹਿਬ ਵੀ ਕੰਗਣਾ ਦੇ ਉਸ ਦਿਨ ਹਾਜ਼ਰ ਸੀਗੇ ਤੇ ਉਹ ਬਾਬਾ ਜੀ ਨੂੰ ਮਿਲ ਕੇ ਸਾਈਡ ਤੇ ਗੱਲ ਕਰ ਸਕਦੇ ਸੀ। ਤੇ ਮੈਂ ਨਹੀਂ ਮੰਨਦਾ ਵੀ ਪੰਜਾਬੀ ਦਿਲ ਦੇ ਛੋਟੇ ਹੁੰਦੇ ਆ ਵੀ ਉਹ ਮਾਫੀ ਨਾ ਦੇਣ। ਜੇ ਦੋ ਨੀਵਾਂ ਹੋ ਕੇ ਆ ਜੇ, ਦੁਸ਼ਮਣ ਵੀ ਨੀਵਾਂ ਹੋ ਕੇ ਆ ਜੇ, ਅਸੀਂ ਤਾਂ ਉਹਨੂੰ ਮਾਫ ਕਰ ਦਿੰਦੇ ਹਾਂ। ਇਹਨਾਂ ਨਾਲ ਤਾਂ ਕੋਈ ਦੁਸ਼ਮਣੀ ਨਹੀਂ, ਇੱਕ ਸਿਰਫ ਅਦਾਲਤੀ ਲੜਾਈ ਹੈ, ਇੱਜ਼ਤ ਮਾਣ ਦੀ ਲੜਾਈ ਹੈ। ਤਾਂ ਕਰਕੇ ਫਿਰ ਬਾਹਰ 'ਚ ਜਦੋਂ ਕੋਰਟ ਦੇ ਤੋਂ ਬਾਹਰ ਗਏ ਨੇ ਕੰਗਣਾ, ਤਾਂ ਉਹਨਾਂ ਦਾ ਜਿਹੜਾ ਵਰਸ਼ਨ ਹੈ ਉਹ ਚੇਂਜ ਸੀਗਾ। ਉਦੋਂ ਉਹਨਾਂ ਨੇ ਕਿਹਾ ਵੀ ਮੈਨੂੰ ਇੱਕ ਜੋ ਇਹ ਇਨਸੀਡੈਂਟ ਹੋਇਆ ਸਾਰਾ, ਇਹ ਇੱਕ ਗਲਤਫਹਿਮੀ ਕਰਕੇ ਹੋਇਆ ਹੈਗਾ। ਤਾਂ ਕਰਕੇ ਸੌਰੀ ਵਾਲੇ ਮੈਟਰ ਤੇ ਕੋਈ ਡਿਸਕਸ਼ਨ ਬਣਦਾ ਨਹੀਂ ਸੀ ਜੀ।
ਦੂਸਰਾ ਉਹਨਾਂ ਨੇ ਇਹ ਵੀ ਕਿਹਾ ਵੀ ਉਹ ਇੱਥੇ ਪੰਜਾਬ 'ਚ ਤਰੀਕ ਤੇ ਆਉਂਦੇ ਨੇ ਤਾਂ ਉਹਨਾਂ ਨੂੰ ਖਤਰਾ ਗਾ। ਉਹਨਾਂ ਨੇ ਜਿਵੇਂ ਏਅਰਪੋਰਟ ਦਾ ਵੀ ਦਿੱਤਾ। ਇੱਕ ਪਾਸੇ ਉਹ ਕਹਿੰਦੇ ਪੰਜਾਬੀ ਬਹੁਤ ਪਿਆਰ ਕਰਦੇ ਨੇ, ਉਹਨਾਂ ਨੇ ਇਹ ਵੀ ਬੋਲਿਆ ਸੀ ਉਸ ਦਿਨ ਕਿ ਪੰਜਾਬੀ ਵੱਡੀ ਗਿਣਤੀ 'ਚ ਉਹਨਾਂ ਦੇ ਫੈਨ ਫਾਲੋਅਰ ਨੇ ਇੱਥੇ ਉਹਨੂੰ ਦੇਖਣ ਆਏ ਜਾਂ ਮਿਲਣ ਆਏ ਨੇ।
ਉਹ ਜਿਹੜਾ ਇਹਨਾਂ ਨੇ ਜੋ ਇਹ ਐਪਲੀਕੇਸ਼ਨ ਦੇ ਵਿੱਚ ਮੈਂਸ਼ਨ ਕੀਤਾ ਹੈ ਜਾਂ ਉਹ ਜ਼ੁਬਾਨੀ ਕਹਿ ਰਹੇ ਨੇ, ਉਹਨਾਂ ਦੇ ਦੋਨੋਂ ਬਿਆਨ ਹੀ ਅਲੱਗ-ਅਲੱਗ ਨੇ। ਉਹਨਾਂ ਨੇ ਕੋਰਟ ਦੇ ਵਿੱਚ ਜੋ ਐਪਲੀਕੇਸ਼ਨ ਲਾਈ, ਉਹਨਾਂ ਨੇ ਕਿਹਾ ਵੀ ਮੈਨੂੰ ਥ੍ਰੈਟ ਪਰਸੈਪਸ਼ਨ ਹੈ ਜਾਂ ਸਿਕਿਉਰਿਟੀ ਰੀਜ਼ਨਸ ਕਰਕੇ ਮੈਨੂੰ ਜੋ ਵੀਡੀਓ ਕਾਨਫਰੈਂਸਿੰਗ ਤੇ ਹਾਜ਼ਰੀ ਲਵਾਈ ਜਾਵੇ। ਤਾਂ ਮੈਂ ਨਹੀਂ ਮੰਨਦਾਗਾ। ਪਹਿਲੀ ਤਾਂ ਗੱਲ ਇਹ ਹੈ ਜੀ, ਅਕੋਰਡਿੰਗ ਟੂ ਲਾਅ ਇਹ ਪ੍ਰੋਸੈਸ ਹੈ ਨਹੀਂਗਾ ਲਾਅ ਦੇ ਵਿੱਚ ਵੀ ਕਿਸੇ ਵੀ ਦੋਸ਼ੀ ਨੂੰ ਹਾਜ਼ਰੀ ਤੋਂ ਪੱਕੀ ਛੋਟ ਮਿਲ ਜੇ। ਹਾਂ, ਜੇ ਉਹ ਜੇਲ੍ਹ ਦੇ ਵਿੱਚ ਹੈ, ਜੇਲ੍ਹ ਪ੍ਰਸ਼ਾਸਨ ਨਹੀਂ ਉਹਨੂੰ ਪੇਸ਼ ਕਰ ਸਕਦਾ ਕੋਰਟ ਦੇ ਵਿੱਚ, ਤਾਂ ਛੋਟ ਮਿਲ ਜਾਂਦੀ ਹੈ। ਉਹ ਬਕਾਇਦਾ ਆਰਡਰ ਦੇ ਵਿੱਚ ਮੈਂਸ਼ਨ ਕੀਤਾ ਜਾਂਦਾ ਹੈਗਾ। ਪਰ ਇਹਨਾਂ ਨੇ ਜੋ ਇਨਸੀਡੈਂਟ ਕਿਹਾ, ਉਹ ਇੱਕ ਮੌਜੂਦਾ ਐਮਪੀ ਨੇ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਵੀ ਗਾਰਡ ਮਿਲੇ ਹੋਏ ਨੇ। ਬਾਕੀ ਜਿੱਥੇ ਜਿਹੜੇ ਸੂਬੇ 'ਚ ਜਾਂਦੇ ਨੇ, ਜੇ bathinda ਵੀ ਆਏ ਸੀ ਤਾਂ ਉਹਨਾਂ ਨੂੰ ਪੂਰੀ ਸੁਰੱਖਿਆ ਮੁਹੱਈਆ ਕਰਵਾਈ ਗਈ ਸੀ bathinda ਪ੍ਰਸ਼ਾਸਨ ਵੱਲੋਂ। ਤਾਂ ਕਰਕੇ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ ਜੋ ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ, ਉਹਦੇ ਵਿੱਚ ਜੋ ਲਾਏ ਨੇ ਐਲੀਗੇਸ਼ਨ ਨੇ ਜਾਂ ਜੋ ਵੀ ਪੱਖ ਰੱਖਿਆ ਹੈਗਾ, ਉਹ ਸਾਰਾ ਬੇਸਲੈਸ ਹੈ।
ਉਹ ਕਹਿੰਦੇ ਪੰਜਾਬੀਆਂ ਦਾ ਖਤਰਾ ਸਾਨੂੰ ਪੰਜਾਬ ਚ ਆਉਣੇ ਆ, ਤਾਂ ਕਿਤੇ ਨਾ ਕਿਤੇ ਇੱਕ ਪਾਸੇ ਖਤਰਾ ਮਹਿਸੂਸ ਕਰਦੇ ਨੇ, ਇੱਕ ਪਾਸੇ ਕਹਿੰਦੇ ਨੇ ਵੀ ਅਸੀਂ ਮਾਫੀ ਮੰਗਦੇ, ਸਾਡਾ ਪਿਆਰ ਆ ਪੰਜਾਬੀਆਂ ਤੋਂ।
ਦੇਖੋ, ਕੱਲਾ ਖਤਰਾ ਇੱਕ ਕਹਿ ਦੇਣਾ ਵੀ ਸਾਨੂੰ ਪੰਜਾਬੀਆਂ ਤੋਂ ਖਤਰਾ, ਅੱਜ ਤੋਂ ਪਹਿਲਾਂ ਜਦੋਂ ਤੱਕ ਉਹ ਆਏ ਨੇਗੇ ਕਦੇ ਵੀ ਉਹਨਾਂ ਨੇ Bathinda ਪ੍ਰਸ਼ਾਸਨ ਕੋਲੇ, ਐਸਐਸਪੀ ਸਾਹਿਬ ਕੋਲੇ, ਡੀਸੀ ਸਾਹਿਬ ਕੋਲੇ ਕੋਈ ਐਪਲੀਕੇਸ਼ਨ ਮੂਵ ਨਹੀਂ ਕੀਤੀ ਵੀ ਸਾਨੂੰ ਡਰ ਹੈ ਜਾਂ ਮੈਨੂੰ ਖਤਰਾ ਹੈ ਜਾਂ ਮੈਨੂੰ ਕੀ ਹੋ ਸਕਦਾ, ਕੀ ਇਨਸੀਡੈਂਟ ਵਾਪਰ ਸਕਦਾ ਮੇਰੇ ਨਾਲ। ਦੇਖੋ, ਜੇ ਉਹ ਇੱਕ ਏਅਰਪੋਰਟ ਤੇ ਇੱਕ ਸੀਆਈਐਸਐਫ ਮੁਲਾਜ਼ਮ ਨੇ ਉਹਨਾਂ ਨਾਲ ਚਲੋ ਜੋ ਵੀ ਕੀ ਇਨਸੀਡੈਂਟ ਵਾਪਰਿਆ, ਉਹ ਚਲੋ ਬਹੁਤ ਮੰਦਭਾਗਾ ਸੀ, ਤਾਂ ਉਹਨਾਂ ਦੇ ਖਿਲਾਫ, ਮੁਲਾਜ਼ਮ ਦੇ ਖਿਲਾਫ ਐਫਆਈਆਰ ਰਜਿਸਟਰਡ ਹੋਈ ਹੈ ਤੇ ਉਹਨਾਂ ਨੂੰ ਜੌਬ ਤੋਂ ਵੀ ਜੋ ਸਸਪੈਂਡ ਕੀਤਾ ਹੋਇਆ ਹੈਗਾ। ਤਾਂ ਮੈਂ ਨਹੀਂ ਕਹਿੰਦਾ ਗਾ ਵੀ ਇਹ ਜੋ ਗੱਲਾਂ ਨੇਗੀਆਂ ਵੀ ਸਾਨੂੰ ਖਤਰਾ ਹੈਗਾ, ਇੱਕ ਇਕੱਲਾ ਜ਼ੁਬਾਨੀ ਕਹਿ ਦੇਣਾ, ਪੱਖ ਕੋਈ ਰੱਖਣਾ ਨਾ, ਐਵੀਡੈਂਸ ਦੇਣੀ ਨਾ, ਕੋਈ ਸਬੂਤ ਦੇਣਾ ਨਾ, ਤਾਂ ਇਹ ਸਾਰੀਆਂ ਆਧਾਰਹੀਨ ਗੱਲਾਂ ਹੈ।
ਜਿਵੇਂ ਉਹਨਾਂ ਨੇ ਕਿ ਵੀਡੀਓ ਕਾਨਫਰੈਂਸਿੰਗ ਰਾਹੀਂ ਸਾਨੂੰ ਪੇਸ਼ ਵੀ ਸਾਡੀ ਪੇਸ਼ੀ ਪਈ ਹੋਵੇ, ਵਿਅਕਤੀਗਤ ਮੈਂ ਪੇਸ਼ ਨਹੀਂ, ਉਸ ਮਾਮਲੇ ਤੋਂ ਕੀ ਕਾਰਵਾਈ ਹੋ ਰਹੀ ਹੈ ਤੇ ਉਸ ਤੇ ਅਦਾਲਤ ਦਾ ਕੀ ਰੁਖ ਆ ਰਿਹਾ ਹੈ?
ਅਦਾਲਤ ਨੇ ਅੱਜ ਕੋਈ ਫੈਸਲਾ ਨਹੀਂ ਕੀਤਾ। ਉਸ ਐਪਲੀਕੇਸ਼ਨ ਤੇ ਅੱਜ ਸਾਡੇ ਵੱਲੋਂ ਰਿਟਨ 'ਚ ਰਿਪਲਾਈ ਫਾਈਲ ਕੀਤਾ ਗਿਆ, ਜਿਹਦਾ ਕਿ ਸਾਡੇ ਰਿਪਲਾਈ ਦਾ ਅੱਗੇ ਜੋ ਰਿਜੁਆਇੰਡਰ ਦੇਣਾ ਹੈਗਾ, ਉਹਨਾਂ ਦੇ ਵਕੀਲ ਸਾਹਿਬ ਨੇ ਨੈਕਸਟ ਡੇਟ ਤੇ ਦੇਣਾ। ਦੋ ਵਾਰਾਂ ਨੂੰ ਹੁਣ ਜੱਜ ਸਾਹਿਬ ਬਹਿਸ ਸੁਣਨਗੇ ਦੋਨਾਂ ਪੱਖਾਂ ਦੀ, ਫਿਰ ਉਸ ਤੋਂ ਬਾਅਦ ਐਪਲੀਕੇਸ਼ਨ ਦਾ ਡਿਸੀਜਨ ਦੇਣਗੇ।
ਤੁਸੀਂ ਕੀ ਲਗਾਈ ਐਪਲੀਕੇਸ਼ਨ?
ਅਸੀਂ ਅੱਜ ਰਿਪਲਾਈ ਦਿੱਤਾ ਜੀ, ਅਸੀਂ ਸਾਡੇ ਵੱਲੋਂ ਐਪਲੀਕੇਸ਼ਨ ਕੋਈ ਨਹੀਂ।
ਜੋ ਉਹਨਾਂ ਨੇ ਕਿਹਾ ਵੀ ਮੈਨੂੰ ਵਿਅਕਤੀਗਤ ਪੇਸ਼ ਨਾ, ਤੁਸੀਂ ਉਹਦਾ ਕੀ ਰਿਪਲਾਈ ਦਿੱਤਾ ਹੈ?
ਅਸੀਂ ਉਹਦਾ ਰਿਪਲਾਈ ਇਹੀ ਦਿੱਤਾ ਹੈਗਾ, ਪਹਿਲਾਂ ਤਾਂ ਜਿਹੜੀ ਆ ਗੱਲ ਜੀ ਐਮਪੀ ਸਾਹਿਬ ਵਾਲੀ ਵੀ ਉਹ ਮੌਜੂਦਾ ਐਮਪੀ ਨੇਗੇ, ਉਹਨਾਂ ਨੂੰ ਸੁਰੱਖਿਆ ਮੁਹੱਈਆ ਹੁੰਦੀ ਹੈ। ਦੂਸਰੀ ਗੱਲ ਹੈ ਕਿ ਉਹਨਾਂ ਨੇ ਅੱਜ ਤੋਂ ਪਹਿਲਾਂ ਕਦੇ ਵੀ ਪ੍ਰਸ਼ਾਸਨ ਕੋਲੇ ਕੋਈ ਐਪਲੀਕੇਸ਼ਨ, ਕੋਈ ਚਿੰਤਾ ਨਹੀਂ ਜ਼ਾਹਰ ਕੀਤੀ, ਕੋਈ ਰਿਟਨ 'ਚ ਐਪਲੀਕੇਸ਼ਨ ਨਹੀਂ ਦਿੱਤੀ ਵੀ ਮੈਨੂੰ ਕਿਸ ਗੱਲ ਦਾ ਖਤਰਾ ਹੈ ਜਾਂ ਮੇਰੇ ਨਾਲ ਕੀ ਹੋ ਸਕਦਾ ਹੈਗਾ। ਕਿਤੇ ਇੱਕ ਸਿਰਫ ਅੱਜ ਇੱਕ ਐਪਲੀਕੇਸ਼ਨ ਦੇ ਵਿੱਚ ਗੱਲਾਂ ਲਾਤੀਆਂ। ਬਾਕੀ ਅਸੀਂ ਜਿਹੜੇ ਉਹਨਾਂ ਦੇ ਪੁਰਾਣੇ ਕੇਸ ਨੇ, ਜਿਵੇਂ ਜਾਵੇਦ ਅਖਤਰ ਨਾਲ ਕੇਸ ਸੀ ਉਹਨਾਂ ਦਾ, ਉਹਦੇ ਵਿੱਚ ਉਹਦਾ ਵੀ ਅਸੀਂ ਮੈਂਸ਼ਨ ਕੀਤਾ ਹੋਇਆ ਵਿੱਚ। ਤਾਂ ਉਹਦੇ ਵਿੱਚ ਉਹ ਜਾਵੇਦ ਅਖਤਰ ਵਾਲੇ ਕੇਸ ਦੇ ਵਿੱਚ ਆਨਰੇਬਲ ਕੋਰਟ ਨੇ ਸਪੈਸ਼ਲ ਟਿੱਪਣੀ ਦਿੱਤੀ ਹੈ ਵੀ ਕੋਈ ਵੀ ਦੋਸ਼ੀ ਇਸ ਚੀਜ਼ ਦਾ ਮਿਸਯੂਜ਼ ਨਹੀਂ ਕਰ ਸਕਦਾ। ਇਹ ਉਹਨਾਂ ਦੀ ਐਪਲੀਕੇਸ਼ਨ ਇਹੀ ਟਿੱਪਣੀ ਦੇ ਕੇ ਡਿਸਮਿਸ ਕੀਤੀ ਸੀ।
ਬਿਲਕੁਲ, ਇਹ ਸਾਨੂੰ ਵਕੀਲ ਜੋ ਕਹਿੰਦੇ ਕਿ ਅਗਲੀ ਤਾਰੀਖ ਤੇ ਜਿਹੜਾ ਹੁਣ ਫੈਸਲਾ ਆਵੇਗਾ। ਮਨੀਸ਼ ਗਰਗ, PTC news, Bathinda.